Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਆਖਰੀ ਦੌਰ ਵਿੱਚ donald trump ਤੇ kamala harris ਵੋਟਾਂ ਜਿੱਤਣ ਵਿੱਚ ਕੋਈ ਵੀ ਕਸਰ ਨਹੀਂ ਛੱਡ ਰਹੇ ਅਤੇ ਹੈਰਿਸ ਆਪਣੇ ਇਤਿਹਾਸ ਦੀ ਤੇ ਅਤੀਤ ਦੀ ਜਿੱਥੇ ਗੱਲਾਂ ਉਸ ਨੂੰ ਸੁਣਨ ਨੂੰ ਮਿਲ ਰਹੀਆਂ ਤੇ ਇਸ ਤਰ੍ਹਾਂ ਦੀ ਖੇਡ ਉਹਨਾਂ ਦੇ ਨਾਲ ਖੇਡੀ ਜਾ ਰਹੀ ਹੈ ਤੇ ਸਾਬਕਾ ਰਾਸ਼ਟਰਪਤੀ ਨੂੰ ਉਹਨਾਂ ਦੇ ਅਪਰਾਧਾਂ ਵਿੱਚ ਕਿਵੇਂ ਦੋਸ਼ੀ ਠਹਿਰਾਇਆ ਜਾਵੇ, ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਅੱਜ ਅਸੀਂ ਰੋਜ਼ਾਨਾ ਹੀ ਦੇਖ ਰਹੇ ਹਾਂ। ਟਰੰਪ ਨੇ ਉਪ ਰਾਸ਼ਟਰਪਤੀ ਦੇ ਨਸਲੀ ਪਹਿਚਾਣ ਤੇ ਸਵਾਲ ਚੱਕੇ ਨੇ। ਰਿਪਬਲਿਕ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਟਰੰਪ ਨੇ kamala harris ਤੇ ਨਸਲੀ ਤੌਰ ਤੇ ਅਸੰਵੇਦਨਸ਼ੀਲ ਹਮਲੇ ਕਰਦੇ ਹੋਏ ਸਵਾਲ ਕੀਤੇ ਨੇ ਕਿ ਉਹ ਭਾਰਤੀ ਨੇ ਜਾਂ ਕਾਲੀ ਹੈ। ਮੈਂ ਉਸ ਨੂੰ ਲੰਮੇ ਸਮੇਂ ਤੋਂ ਜਾਣਦਾ, ਸਿੱਧੇ ਤੌਰ ਤੇ ਅਤੇ ਅਸਿੱਧੇ ਤੌਰ ਤੇ। ਉਹ ਬਹੁਤ ਜ਼ਿਆਦਾ ਨਹੀਂ ਹੈ, ਉਹ ਹਮੇਸ਼ਾ ਭਾਰਤੀ ਵਿਰਾਸਤ ਦੀ ਸੀ ਤੇ ਸਿਰਫ ਭਾਰਤੀ ਵਿਰਾਸਤ ਨੂੰ ਅੱਗੇ ਵਧਾ ਰਹੀ ਹੈ। ਟਰੰਪ ਨੇ ਸ਼ਿਕਾਗੋ ਦੇ ਵਿੱਚ National Association of Black Journalist ਸੰਮੇਲਨ ਦੇ ਵਿੱਚ ਖੜ੍ਹ ਕੇ ਇਹ ਗੱਲ ਸਾਰਿਆਂ ਦੇ ਨਾਲ ਜਿੱਥੇ ਸਾਂਝੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਉਹ ਕਈ ਸਾਲ ਪਹਿਲਾਂ ਤੱਕ ਕਾਲੀ ਸੀ, ਜਦੋਂ ਉਹ ਕਾਲੀ ਹੋ ਗਈ ਅਤੇ ਉਹ ਬਲੈਕ ਵਜੋਂ ਜਾਣਨਾ ਚਾਹੁੰਦੀ ਸੀ। ਉੱਥੇ ਟਿੱਪਣੀਆਂ ਦੇ ਵਿੱਚ ਵੱਡੇ ਵਿਵਾਦ ਹੋਏ ਤੇ ਇਸ ਦੇ ਬਾਵਜੂਦ ਅਠੱਤਰ ਸਾਲ ਦੇ ਬਜ਼ੁਰਗ ਨੇ ਦੁੱਗਣਾ ਜਿੱਥੇ ਪ੍ਰਚਾਰ ਵੀ ਕੀਤਾ, ਪਰ ਉੱਥੇ ਸੋਸ਼ਲ ਮੀਡੀਆ ਦੇ ਉੱਪਰ ਤਸਵੀਰਾਂ ਜੋ ਸਾਂਝੀਆਂ ਕੀਤੀਆਂ, kamala harris ਭਾਰਤੀ ਵਿਰਾਸਤ ਨੂੰ ਦਰਸਾਉਂਦੀ ਇਸ ਤਰ੍ਹਾਂ ਦੀਆਂ ਤਸਵੀਰਾਂ ਜਿੱਥੇ ਦੇਖਣ ਨੂੰ ਮਿਲੀਆਂ। ਟਰੰਪ ਨੇ ਟਰੁੱਥ ਸੋਸ਼ਲ ਫੋਟੋ ਸ਼ੇਅਰ ਕਰਦੇ ਹੋਏ ਕਈ ਸਾਲ ਪਹਿਲਾਂ ਭੇਜੀ ਗਈ ਇੱਕ ਚੰਗੀ ਤਸਵੀਰ ਲਈ kamala harris ਤੁਹਾਡਾ ਧੰਨਵਾਦ, ਤੁਹਾਡੇ ਭਾਰਤੀ ਵਿਰਾਸਤ ਪ੍ਰਤੀ ਨਿੱਘ ਦੋਸਤੀ ਤੇ ਪਿਆਰ ਦੀ ਅਸੀਂ ਸ਼ਲਾਘਾ ਕਰਦੇ ਹਾਂ। ਤੇ ਟਰੰਪ ਦਾ ਨਸਲ ਦੇ ਆਧਾਰ ਤੇ ਆਪਣੇ ਵਿਰੋਧੀਆਂ ਤੇ ਹਮਲਾ ਕਰਨ ਦਾ ਇਤਿਹਾਸ ਰਿਹਾ ਹੈ। ਉਸ ਨੇ ਦੇਸ਼ ਦੇ ਪਹਿਲੇ ਕਾਲੇ ਰਾਸ਼ਟਰਪਤੀ ਬਰਾਕ ਓਬਾਮਾ ਅਤੇ ਅਮਰੀਕਾ 'ਚ ਪੈਦਾ ਨਾ ਹੋਣ ਦਾ ਝੂਠ ਬੋਲ ਕੇ ਦੋਸ਼ ਲਾਇਆ ਸੀ। ਟਰੰਪ ਨੇ ਸੰਯੁਕਤ ਰਾਸ਼ਟਰ ਦੇ ਸਾਬਕਾ ਰਾਜਦੂਤ ਅਤੇ ਉਸ ਦੀ ਰਿਪਬਲਿਕ ਮੁੱਖ ਵਿਰੋਧੀ ਨਿੱਕੀ ਹੈਲੀ ਤੇ ਇਹ ਝੂਠਾ ਦਾਅਵਾ ਕਰਦੇ ਹੋਏ ਹਮਲਾ ਕੀਤਾ ਸੀ ਕਿ ਰਾਸ਼ਟਰਪਤੀ ਨਹੀਂ ਬਣ ਸਕੀ ਕਿਉਂਕਿ ਉਸ ਦੇ ਮਾਤਾ-ਪਿਤਾ ਅਮਰੀਕੀ ਨਾਗਰਿਕ ਨਹੀਂ ਸਨ ਜਦੋਂ ਉਹ ਪੈਦਾ ਹੋਈ ਸੀ। ਅਤੇ ਹੁਣ kamala harris kamala harris ਦੀ ਮਾਂ ਜਿੱਥੇ ਸ਼ਿਆਮਾਲਾ ਗੋਪਾਲਨ ਭਾਰਤੀ ਸੀ ਅਤੇ ਉਸਦੇ ਪਿਤਾ ਡੋਨਾਲਡ ਜੈਸਪਰ ਹੈਰਿਸ ਜਮਾਈਕਨ ਨੇ, ਦੋਵੇਂ ਅਮਰੀਕੀ ਆਵਾਸ ਕਰ ਰਹੇ ਨੇ ਤੇ ਉਹ ਯੂ ਐਸ ਦੇ ਇਤਿਹਾਸ ਵਿੱਚ ਪਹਿਲੀ ਕਾਲੀ ਔਰਤ ਅਤੇ ਏਸ਼ੀਆਈ ਅਮਰੀਕੀ ਰਾਸ਼ਟਰਪਤੀ ਬਣਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਵਿੱਚ ਉਸ ਦੇ ਦਾਖਲੇ ਨਾਲ ਕਾਲੇ ਵੋਟਰ ਤੇ ਨੌਜਵਾਨਾਂ ਵਿੱਚ ਉਸ ਦੀ ਉਮੀਦਵਾਰੀ ਲਈ ਉਤਸ਼ਾਹ ਦਾ ਵਾਧਾ ਹੋਇਆ। ਸਮੂਹ ਜਿਨ੍ਹਾਂ ਨਾਲ ਟਰੰਪ ਨੇ ਆਪਣੀ ਅਪੀਲ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਟਰੰਪ ਨੇ ਇਹ ਵੀ ਵਿਵਾਦਤ ਟਿੱਪਣੀ ਉੱਤੇ ਆਈ ਹੈ ਕਿ ਪੰਜ ਨਵੰਬਰ ਨੂੰ ਹੋਣ ਵਾਲੀ ਰਾਸ਼ਟਰਪਤੀ ਚੋਣ ਦੌੜ ਦੇ ਵਿੱਚ ਓਲੰਪਿਕ ਪੋਲਾਂ ਨਾਲ ਗਤੀ ਫੜੀ ਸੀ, ਜਿਸ ਤੋਂ ਪਤਾ ਲੱਗਦਾ ਕਿ ਰਾਸ਼ਟਰਪਤੀ ਹੈਰਿਸ ਦਸ ਦਿਨ ਤੋਂ ਵੀ ਘੱਟ ਸਮਾਂ ਪਹਿਲਾਂ ਅਚਾਨਕ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਦੀ ਭੂਮਿਕਾ ਵਿੱਚ ਸ਼ਾਮਲ ਹੋਏ ਨੇ ਆਪਣੇ ਰਿਪਬਲਿਕ ਵਿਰੋਧੀ ਤੇ ਪਾੜਾ ਘਟਾ ਦਿੱਤਾ ਹੈ। ਹੈਰਿਸ ਬੁੱਧਵਾਰ ਨੂੰ ਜਿੱਥੇ ਟਰੰਪ ਦੀਆਂ ਟਿੱਪਣੀਆਂ ਦਾ ਜਿੱਥੇ ਵੰਡ ਵੰਡਾਵ ਤੇ ਅਨਾਦਰ ਉਸ ਦੇ ਪੁਰਾਣੇ ਪ੍ਰਦਰਸ਼ਨ ਵਜੋਂ ਨਿੰਦਾ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਹੈਰਿਸ ਹਿਊਸਟਨ ਦੇ ਵਿੱਚ ਇੱਕ ਇਤਿਹਾਸਕ ਤੌਰ ਤੇ ਕਾਲੇ ਸਿਕਿਉਰਿਟੀ ਸੰਮੇਲਨ ਦੇ ਵਿੱਚ ਭਾਸ਼ਣ ਦੌਰਾਨ ਉਹਨਾਂ ਨੇ ਕਿਹਾ ਕਿ ਮੈਨੂੰ ਸਿਰਫ ਇਹ ਕਹਿਣ ਦਿਓ, ਅਮਰੀਕੀ ਲੋਕ ਬਿਹਤਰੀ ਦੇ ਹੱਕਦਾਰ ਨੇ, ਅਮਰੀਕੀ ਲੋਕ ਇਸ ਤੋਂ ਬਿਹਤਰ ਹੱਕ ਰੱਖਦੇ ਨੇ। ਮੰਗਲਵਾਰ ਨੂੰ ਜਾਰੀ ਕੀਤੇ ਗਏ ਇੱਕ ਜੁਲਾਈ Bloomberg News morning consult consult poll ਦੇ ਵਿੱਚ ਦਿਖਾਇਆ ਗਿਆ ਕਿ ਹੈਰਿਸ ਨੇ ਚੋਣਾਂ ਨੂੰ ਨਿਰਧਾਰਤ ਕਰਨ ਦੀ ਸੰਭਾਵਨਾ ਵਾਲੇ ਸੱਤ ਰਾਜਾਂ ਵਿੱਚ ਟਰੰਪ ਦੀ ਅਗਵਾਈ ਵਾਲੀ ਲੀਡ ਨੂੰ ਮਿਟਾ ਦਿੱਤਾ ਅਤੇ ਜਿਸ ਨਾਲ ਸਾਬਕਾ ਰਾਸ਼ਟਰਪਤੀ ਅੜਤਾਲੀ ਪਰਸੈਂਟ ਤੋਂ ਸੰਤਾਲੀ ਪਰਸੈਂਟ ਦੇ ਅੰਕੜੇ ਤੇ ਟਾਈ ਹੋ ਚੁੱਕੇ ਨੇ। ਸਰਵੇਖਣ ਨੇ ਇਹ ਵੀ ਦਿਖਾਇਆ ਕਿ ਉਹਨਾਂ ਰਾਜਾਂ ਵਿੱਚ ਹੈਰਿਸ ਪਚੱਤਰ ਪਰਸੈਂਟ ਕਾਲੇ ਵੋਟਰਾਂ ਦਾ ਸਮਰਥਨ ਪ੍ਰਾਪਤ ਹੋਇਆ, ਜਦੋਂ ਕਿ ਟਰੰਪ ਨੂੰ ਉਸ ਇਲਾਕੇ ਵਿੱਚ ਉੱਨੀ ਪਰਸੈਂਟ ਦਾ ਸਮਰਥਨ ਮਿਲਦਾ ਨਜ਼ਰ ਆ ਰਿਹਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।